ਜਿਸ ਇਨਸਾਫ਼ ਦੀ ਕਹਾਣੀ 1993 'ਚ ਸ਼ੁਰੂ ਹੋਈ ਸੀ, ਉਸ ਦਾ ਅੰਤ ਹੁਣ ਜੇਲ੍ਹ ਦੀਆਂ ਦੀਵਾਰਾਂ 'ਚ ਲਿਖਿਆ ਜਾ ਰਿਹਾ ਹੈ। ਸੂਬਾ ਸਿੰਘ ਤੋਂ ਬਾਅਦ ਇੱਕ ਹੋਰ ਫਰਜ਼ੀ ਐਨਕਾਊਂਟਰ ਕਰਨ ਵਾਲੇ ਥਾਣੇਦਾਰ ਦੀ ਜੇਲ੍ਹ 'ਚ ਭੇਦ ਭਰੇ ਹਾਲਾਤਾਂ 'ਚ ਮੌਤ ਹੋ ਗਈ ਹੈ। ਦੱਸ ਦਈਏ ਕਿ ਪੰਜਾਬ ਪੁਲਿਸ ਦੇ ਸਾਬਕਾ ਇੰਸਪੈਕਟਰ ਸੀਤਾ ਰਾਮ ਕੇਂਦਰੀ ਜੇਲ੍ਹ ਪਟਿਆਲੇ 'ਚ ਉਮਰ ਕੈਦ ਦੀ ਸਜ਼ਾ ਕੱਟ ਰਹੇ ਸਨ, ਜਿਸ ਦੀ ਬੀਤੀ ਦੇਰ ਸ਼ਾਮ ਮੌਤ ਹੋ ਗਈ। ਸੀਤਾ ਰਾਮ, ਜੋ ਉਸ ਸਮੇਂ ਤਰਨਤਾਰਨ ਦੇ ਪੱਟੀ ਪੁਲਿਸ ਸਟੇਸ਼ਨ 'ਚ SHO ਸੀ, ਨੂੰ 1993 'ਚ ਦੋ ਨੌਜਵਾਨਾਂ ਗੁਰਦੇਵ ਸਿੰਘ ਤੇ ਸੁਖਵੰਤ ਸਿੰਘ ਦੇ ਫਰਜ਼ੀ ਮੁਕਾਬਲੇ 'ਚ ਕਤਲ ਦਾ ਦੋਸ਼ੀ ਪਾਇਆ ਗਿਆ ਸੀ। ਇਸ ਮਾਮਲੇ 'ਚ CBI ਅਦਾਲਤ ਨੇ ਸੀਤਾ ਰਾਮ ਨੂੰ ਮਾਰਚ ਮਹੀਨੇ ਉਮਰ ਕੈਦ ਦੀ ਸਜ਼ਾ ਸੁਣਾਈ। ਇਸ ਦੇ ਨਾਲ ਹੀ ਸੀਤਾ ਰਾਮ ਨੂੰ 2.7 ਲੱਖ ਦਾ ਜੁਰਮਾਨਾ ਵੀ ਲਗਾਇਆ ਗਿਆ, ਜਿਸ 'ਚੋਂ 1.5 ਲੱਖ ਹਰੇਕ ਮ੍ਰਿਤਕ ਦੇ ਪਰਿਵਾਰਾਂ ਨੂੰ ਮੁਆਵਜ਼ੇ ਵਜੋਂ ਦਿੱਤਾ ਜਾਣਾ ਸੀ। ਇਸ ਮਾਮਲੇ 'ਚ ਇੱਕ ਹੋਰ ਪੁਲਿਸ ਮੁਲਾਜ਼ਮ ਕਾਂਸਟੇਬਲ ਰਾਜਪਾਲ ਨੂੰ ਵੀ 5 ਸਾਲ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ। ਇਸ ਮਾਮਲੇ 'ਚ ਪੁਲਿਸ ਨੇ ਆਪਣੀ ਕਹਾਣੀ 'ਚ ਦੱਸਿਆ ਸੀ ਕਿ ਪੁਲਿਸ ਪਾਰਟੀ ਨੇ ਇੱਕ ਨਾਕਾ ਲਗਾਇਆ ਸੀ। ਦੋਵੇਂ ਨੌਜਵਾਨ ਯਾਨੀ ਕਿ ਗੁਰਦੇਵ ਸਿੰਘ ਤੇ ਸੁਖਵੰਤ ਸਿੰਘ ਇੱਕ ਟਰੈਕਟਰ ਤੇ ਸਵਾਰ ਸਨ। ਜਦੋਂ ਪੁਲਿਸ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਪੁਲਿਸ ਤੇ ਗੋਲੀਬਾਰੀ ਕੀਤੀ। ਪੁਲਿਸ ਨੇ ਜਵਾਬੀ ਕਾਰਵਾਈ ਕੀਤੀ, ਜਿਸ 'ਚ ਦੋਵੇਂ ਮਾਰੇ ਗਏ। ਹਾਲਾਂਕਿ ਪੁਲਿਸ ਨੇ ਇੱਕ ਝੂਠਾ ਪੁਲਿਸ ਮੁਕਾਬਲਾ ਕੀਤਾ ਸੀ। ਥਾਣਾ ਪੱਟੀ ਤਰਨਤਾਰਨ 'ਚ ਇੱਕ FIR ਦਰਜ ਕੀਤੀ ਗਈ। ਪੁਲਿਸ ਨੇ ਦੋਵਾਂ ਮ੍ਰਿਤਕਾਂ ਦੀਆਂ ਲਾਸ਼ਾਂ ਨੂੰ ਪਰਿਵਾਰ ਨੂੰ ਸੌਂਪਣ ਦੀ ਬਜਾਏ ਤਿਆਗੀ ਹਾਲਾਤ ਵਿੱਚ ਸੰਸਕਾਰ ਵੀ ਕਰ ਦਿੱਤਾ ਸੀ। ਉਸ ਸਮੇਂ ਪੁਲਿਸ ਨੇ ਦਾਅਵਾ ਕੀਤਾ ਸੀ ਕਿ ਦੋਵੇਂ ਨੌਜਵਾਨ ਕਤਲ ਤੇ ਜਬਰੀ ਵਸੂਲੀ ਵਰਗੇ ਅਪਰਾਧਾਂ 'ਚ ਸ਼ਾਮਲ ਸਨ, ਪਰ ਇਹ ਕਹਾਣੀ ਅਦਾਲਤ 'ਚ ਝੂਠੀ ਸਾਬਤ ਹੋਈ, ਜਿਸ ਤੋਂ ਬਾਅਦ ਅਦਾਲਤ ਨੇ ਉਹਨਾਂ ਨੂੰ ਸਜ਼ਾ ਸੁਣਾਈ ਤੇ ਹੁਣ ਆਪਣੀ ਸਜ਼ਾ ਕੱਟ ਰਹੇ ਸੀਤਾ ਰਾਮ ਦੀ ਬੀਤੀ ਦੇਰ ਸ਼ਾਮ ਜੇਲ੍ਹ ਦੇ ਵਿੱਚ ਹੀ ਭੇਤ ਭਰੇ ਹਾਲਾਤਾਂ 'ਚ ਮੌਤ ਹੋ ਗਈ।